ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਬੋਟ ਕੋਈ ਥਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੌ ਲੱਗੇ ਸੀਟ ਫਸ ਗਈ ਬਠਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾਂ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਨਹਿਰਾਂ 'ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵੱਲ ਸਰਜਾਉਂਦੇ ਸੀ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਜਿਉਂਦੇ ਸੀ ਉਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀ ਦਲ ਦੀ ਫੱਟੀ ਭਾਈ ਤੇ ਭਾਈਏ ਨੇ ਪੋਚੀ ਐ ਹੈਗੇ ਅਸੀਂ ਰੱਜੇ ਪੁੱਜੇ ਪਰ ਲੋਕ ਕਹਿੰਦੇ ਭੁੱਖੜਵੇ ਹੈਗੇ ਅਸੀਂ ਰੱਜੇ ਪੁੱਜੇ ਲੋਕ ਕਹਿੰਦੇ ਭੁੱਖੜਵੇ ਲੈ ਕੱਲ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਪੜਵੇਂ ਅਸੀਂ ਮੋਜ ਬੜੀ ਲੁੱਟੀ ਐ ਕੁੱਗੀ ਛਿੱਤਰ ਨਾਲ ਕੁੱਟੀ ਐ ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਐ ਲੈ ਕਾਲੀਰਾਲ ਦੀ 4 ਜੂਨ ਤੋਂ ਬਾਅਦ ਰਾਜਨੀਤੀ ਚੋਂ ਸਦਾ ਲਈ ਛੁੱਟੀ ਐ ਬੋਲੇ ਸੋਨਹੌਲ ਖਾਸ ਰਿਆਕਾਲ